ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਮਿਲਾ ਰਹੇ ਹਾਂ ਸਿੱਖ ਪੰਥ ਦੇ ਮਹਾਨ ਕੀਰਤਨੀਏ ਭਾਈ ਹੀਰਾ ਸਿੰਘ ਨਿਮਾਣਾ ਜੀ, ਜਿਨ੍ਹਾਂ ਨੇ ਭਾਈ ਦਵਿੰਦਰ ਸਿੰਘ ਸੋਢੀ ਜੀ ਅਤੇ ਹੋਰ ਸਿੱਖ ਮਹਾਨ ਕੀਰਤਨੀਆਂ ਨਾਲ ਕੀਰਤਨ ਦੀ ਸੇਵਾ ਨਿਭਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਹੋਰ ਜੀ ਹੀਰਾ ਸਿੰਘ ਨਿਮਾਣਾ ਜੀ, ਠੀਕ ਠਾਕ ਹੋ?
ਬਾਜੀ ਕਿਰਪਾ ਜੀ ਮਹਾਰਾਜ ਦੀ ਬਖਸ਼ਿਸ਼ ਆ ਜੀ, ਆਪ ਜੀ ਹੁਕਮ ਕਰੋ ਜੀ।
ਤੋਂ ਪਹਿਲਾ ਸਵਾਲ ਸਾਡਾ ਇਹ ਹੈ, ਤੁਸੀਂ ਇਹ ਦੱਸੋ ਤੁਹਾਨੂੰ ਇਹ ਸੇਵਾ ਨਿਭਾਉਂਦਿਆਂ ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਗੁਰਬਾਣੀ ਦਾ ਕੀਰਤਨ ਕਰਦੇ ਨੂੰ ਜਾਂਦਿਆਂ ਨਹੀਂ ਤੇ ਜੀ ਵੀਹ ਪੱਚੀ ਸਾਲ ਹੋ ਗਏ ਕੀਰਤਨ ਕਰਦਿਆਂ ਨੂੰ।
ਠੀਕ ਹੈ ਜੀ।
ਹਾਂਜੀ, ਇੰਨਾ ਸਮਾਂ ਹੋ ਗਿਆ ਜੀ ਮੈਨੂੰ ਕੀਰਤਨ ਕਰਦਿਆਂ ਨੂੰ, ਤੇ ਬੜੀਆਂ ਵੱਡੀਆਂ ਵੱਡੀਆਂ ਸਟੇਜਾਂ ਤੇ ਸਟੇਜਾਂ ਤੇ ਕੀਰਤਨ ਵੀ ਕੀਤਾ।
ਤੁਹਾਡੀਆਂ ਹਾਂ ਤੁਹਾਡੀਆਂ ਕੈਸਟਾਂ ਵਗੈਰਾ ਵੀ ਆਈਆਂ, ਮੈਂ ਸੁਣਿਆ।
ਹਾਂਜੀ ਹਾਂਜੀ, ਮੇਰੀਆਂ ਤਿੰਨ ਚਾਰ ਕੈਸਟਾਂ ਆਈਆਂ ਜੀ, ਰਾਮ ਸਿੰਘ ਮਾਹੇ, ਜੋ ਜੰਤ ਮੇਰੀ ਭਗਤ ਕਰਨ ਤੇ, ਐਸੀ ਲਾਲ ਤੁਝ ਬਿਨ ਕੌਣ ਕਰੇ, ਇਸ ਤਰ੍ਹਾਂ ਬੇਅੰਤ ਕੈਸਟਾਂ ਆਈਆਂ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਮੈਂ ਵੀ ਸੁਣਿਆ ਸੀ ਭਾਈ ਦਵਿੰਦਰ ਸਿੰਘ ਸੋਢੀ ਜੀ ਨਾਲ ਵੀ ਤੁਸੀਂ ਕੀਰਤਨ ਦੀ ਸੇਵਾ ਨਿਭਾਈ ਹੈ।
ਹਾਂਜੀ ਹਾਂਜੀ ਅਸੀਂ ਬੜੀ ਵਾਰੀ ਸਮਾਂ ਮਿਲਿਆ ਜੀ ਉਹਨਾਂ ਨਾਲ ਕੀਰਤਨ ਕਰਨ ਦਾ।
ਠੀਕ ਹੈ।
ਨਾਨਕਸਰ ਵੀ ਸਮਾਂ ਮਿਲਿਆ ਜੀ, ਤੇ ਬਾਹਰ ਲੁਧਿਆਣੇ ਵੀ ਬੜੀ ਵਾਰ ਸਮਾਂ ਸਾਨੂੰ, ਅਸੀਂ ਇਕੱਠੇ ਸਮਾਗਮਾਂ ਤੇ ਆਉਂਦੇ ਜੀ।
ਹਾਂਜੀ ਹਾਂਜੀ
ਉਹ ਤੇ ਮੇਰੇ ਬਹੁਤ ਪਿਆਰੇ ਸੱਜਣ ਮਿੱਤਰ ਨੇ ਭਾਈ ਦਵਿੰਦਰ ਸਿੰਘ ਸੋਢੀ ਜੀ, ਦਾਸ ਦਾ ਬਹੁਤ ਧਿਆਨ ਰੱਖਦੇ ਨੇ ਜੀ, ਔਰ ਜਦੋਂ ਕੋਈ ਬੇਨਤੀ ਉਹਨਾਂ ਨੂੰ ਕਰਦਾ ਪ੍ਰਵਾਨ ਕਰਦੇ ਨੇ ਜੀ।
ਹਾਂਜੀ ਜੀ ਹਾਂਜੀ
ਸਮਾਗਮਾਂ ਤੇ ਤਕਰੀਬਨ ਬਹੁਤ ਜ਼ਿਆਦਾ ਅਸੀਂ ਇਕੱਠੇ ਹੁੰਦੇ।
ਠੀਕ ਹੈ ਜੀ। ਬਾਬਾ ਜੀ, ਇੱਕ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ। ਬੜਾ ਇਸ ਗੱਲ ਦਾ ਆਪਣੇ ਪੰਥ ਦੇ ਵਿੱਚ ਰੌਲਾ ਪੈ ਰਿਹਾ ਵੀ ਜਿਹੜੇ ਰਾਗੀ, ਢਾਡੀ ਜਾਂ ਪਾਠੀ ਆ, ਭਾਵ ਉਹਨਾਂ ਦਾ ਘਰ ਪੂਰਾ ਨਹੀਂ ਹੋ ਰਿਹਾ ਕੀਰਤਨ ਦੀ ਸੇਵਾ ਕਰਕੇ ਜਾਂ ਪਾਠ ਕਰਕੇ। ਕੀ ਤੁਸੀਂ ਸੰਤੁਸ਼ਟ ਹੋ?
ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਅਨੁਸਾਰ ਹੈ ਤਾਂ ਸੰਤੁਸ਼ਟ ਹੈ ਜੀ ਅਸੀਂ, ਬੜੀ ਕਿਰਪਾ ਮਹਾਰਾਜ ਦੀ। ਪਰ ਜਦੋਂ ਅਸੀਂ ਕੀਰਤਨ ਸ਼ੁਰੂ ਕੀਤਾ ਸੀ ਉਦੋਂ ਕੁਝ ਸਮਾਂ ਹੋਰ ਸੀ ਜੀ, ਹੁਣ ਕੁਝ ਸਮਾਂ ਹੋ ਗਿਆ, ਕਿਉਂਕਿ ਉਦੋਂ ਸਮਾਂ ਦਾ ਬੜਾ ਸਿੰਪਲ ਸਮਾਂ ਸੀ ਤੇ ਬੜੇ ਸਾਦੇ ਭਾਵ ਨਾਲ ਆਉਣਾ ਜਾਣਾ।
ਹਾਂਜੀ ਹਾਂਜੀ ਹਾਂਜੀ
ਹੁਣ ਜੇ ਕਿਸੇ ਕੋਲੋਂ ਆਪਾਂ ਵਧੀਆ ਢੰਗ ਨਾਲ ਪ੍ਰੋਪਰ ਜਾਂਦੇ ਨਹੀਂ, ਉਹ ਰਾਗੀ ਨਹੀਂ ਮੰਨਦਾ ਜੀ।
ਹਾਂਜੀ।
ਗੱਡੀ ਲੈ ਕੇ ਜਾਂਦੇ, ਅਗਲਾ ਕਹਿੰਦਾ ਬਹੁਤ ਵਧੀਆ ਰਾਗੀ ਸਿੰਘ ਹੈ, ਪ੍ਰੋਪਰ ਸਾਥੀ ਵਧੀਆ ਹੋਣਾ ਜੀ।
ਵੀ ਹੁਣ ਤਾਮ ਧਾਮ ਲੋਕਾਂ ਨੂੰ ਜ਼ਿਆਦਾ ਚਾਹੀਦਾ, ਜ਼ਿਆਦਾ ਚਾਹੀਦੀ ਹੈ, ਅੰਦਰ ਪਤੇ ਕੁਛ ਨਾ ਹੋਵੇ, ਹਨਾ।
ਤੇ ਉਹ ਆਮ ਤਾਂ ਚਮਕ ਤਮਕ ਜ਼ਿਆਦਾ ਚਾਹੀਦੀ ਹੁੰਦੀ ਹੈ ਜੀ। ਹਾਂਜੀ ਹਾਂਜੀ, ਅੰਦਰ ਤਾਂ ਖੈਰ ਅੰਦਰ ਵੀ ਚਾਹੀਦਾ ਜੀ, ਪਰ ਪਰ ਲੋਕ ਇਹ ਚਮਕ ਧਮਕ ਬਹੁਤ ਜ਼ਿਆਦਾ ਦੇਖਦੇ ਆ ਜੀ, ਤੇ ਵੀ ਜਿਹੜੀ ਵਿਚਲੇ ਗੁਣ ਆ ਉਹ ਕਈਆਂ ਨੂੰ ਘੱਟ ਨੌਲੇਜ ਹੁੰਦੀ ਹੈ ਜੀ।
ਜ਼ਰੂਰੀ। ਹਾਂ। ਹਾਂਜੀ
ਬਾਕੀ ਜਿਹੜੀ ਗੱਲ ਰਹੀ, ਤੁਸੀਂ ਗੱਲ ਮਾਇਆ ਦੀ ਕੀਤੀ ਹੈ ਜੀ, ਮਾਇਆ ਤੇ ਜੀ ਜ਼ਰੂਰੀ ਹੈ।
ਹਾਂਜੀ
ਦੇਖੋ, ਗੁਰਬਾਣੀ ਦਾ ਜਦੋਂ ਕੀਰਤਨ ਸਿੱਖਦੇ ਹਾਂ ਅਸੀਂ, ਸਾਡੀ ਪਹਿਲੀ ਕਲਾਸ ਹੈ ਸੇਵਾਦਾਰੀ ਕਰਨੀ, ਸੇਵਾ ਕਰਨੀ, ਉਸਤਾਦਾਂ ਦੀ ਸੇਵਾ ਕਰਨੀ, ਜਿਨ੍ਹਾਂ ਤੋਂ ਵਿੱਦਿਆ ਲਈ ਉਹਨਾਂ ਦੀ ਸੇਵਾ ਕਰਨੀ ਹੈ ਜੀ।
ਹਾਂਜੀ ਹੂੰ ਹਾਂਜੀ ਹੂੰ
ਤੇ ਉਸ ਤੋਂ ਬਾਅਦ ਜੀ ਫਿਰ ਅਸੀਂ ਜਦੋਂ ਕੀਰਤਨ ਸਿੱਖਣ ਲੱਗੇ ਹਾਂ, ਫਿਰ ਆ ਕੇ ਪਕਾਉਣੇ, ਕੀਰਤਨ ਰਿਹਰਸਲ ਕਰਨੀ, ਫਿਰ ਛੋਟੀਆਂ ਛੋਟੀਆਂ ਸਟੇਜਾਂ 'ਤੇ ਪਹਿਲਾਂ ਸੇਵਾ ਨਿਭਾਈ, ਫਿਰ ਉਹ ਉਪਰੰਤ ਹੌਲੀ ਹੌਲੀ ਇਸ ਲੈਵਲ ਤੱਕ ਮਹਾਰਾਜ ਦੀ ਕਿਰਪਾ ਨਾਲ ਪਹੁੰਚੇ ਹਾਂ।
ਹੂੰ ਹਾਂਜੀ
ਪਰ ਮਸਲਾ ਹੈ ਵੀ ਜੇ ਹੁਣ ਆਪਾਂ ਕੋਈ ਕਲਾਕਾਰ ਲਾਉਂਦੇ ਹਾਂ, ਗੁੱਸਾ ਨਾ ਕਰਿਓ ਜੀ ਮੇਰੀ ਗੱਲ ਦਾ, ਸਾਧ ਸੰਗਤ ਆਪ ਸੁਣ ਰਹੇ ਹੋ, ਜਿੰਨੇ ਵੀ ਚੈਨਲ ਰਾਹੀਂ ਭਾਈ ਸਤਨਾਮ ਸਿੰਘ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ ਦਾਸ ਦੀ ਇੰਟਰਵਿਊ ਲੈਣ ਦਾ।
ਹਾਂਜੀ ਹਾਂਜੀ
ਸੋ ਕੋਈ ਕਲਾਕਾਰ ਸੱਦਣਾ ਹੋਵੇ ਤਾਂ ਬਹੁਤ ਜਿੰਨੀ ਉਹਨੂੰ ਮੂੰਹ ਮੰਗੀ ਮਾਇਆ ਦੇਣ ਨੂੰ ਤਿਆਰ ਹੈ ਜੀ।
ਹਾਂਜੀ।
ਉਹਨੂੰ ਵਧੀਆ ਸਾਊਂਡ ਵੀ ਲਵਾ ਕੇ ਦਿੰਦੇ ਆ ਜੀ, ਉਹਦੀ ਸਟੇਜ ਵੀ ਤਿਆਰ ਕਰਦੇ ਆ।
ਹਾਂਜੀ।
ਤੇ ਗੁਰੂ ਕਾ ਗੁਰਬਾਣੀ ਦਾ ਕੋਈ ਰਾਗੀ ਸਿੰਘ ਆਉਣਾ ਹੋਵੇ, ਉਹਨੂੰ ਕਹਿੰਦੇ ਭਾਈ ਸਾਹਿਬ ਜੀ ਤੁਸੀਂ ਮਾਇਆ ਜ਼ਿਆਦਾ ਨਾ, ਗਿਆਰਾਂ ਸੌ ਰੁਪਈਆ ਬਹੁਤ ਹੈ, ਜਦ ਤੁਸੀਂ ਉੱਪਰੋਂ ਬਥੇਰੇ ਹੋ ਜਾਣੇ ਨੇ, ਇੱਦਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਨੇ।
ਹਾਂ।
ਪਰ ਨਹੀਂ ਗੁਰਮੁਖ ਪਿਆਰੋ ਜੀ, ਗੁਰਬਾਣੀ ਦੇ ਇੱਕ ਪਾਸੇ ਆਪਾਂ ਵਜ਼ੀਰ ਕਹਿੰਦੇ ਆ, ਤੇ ਵਜ਼ੀਰ ਨੂੰ ਖੁਸ਼ ਵੀ ਰਾਜੇ ਨੇ ਸੰਗਤ ਨਹੀਂ ਕਰਨਾ ਹੁੰਦਾ ਜੀ।
ਹਾਂਜੀ। ਬਿਲਕੁਲ ਜੀ।
ਰਾਜੇ ਨੇ ਤਾਂ ਸਾਡੀ, ਰਾਜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੇ ਸਾਡੀਆਂ ਝੋਲੀਆਂ ਭਰਤੀਆਂ ਜੀ।
ਹਾਂਜੀ। ਹਾਂਜੀ।
ਹਾਂਜੀ, ਹੁਣ ਸੰਗਤ ਨੂੰ ਅਸੀਂ ਕੀਰਤਨ ਸਿਖਾ ਰਹੇ ਹਾਂ ਜੀ ਜਾਂ ਸੁਣਾ ਰਹੇ ਹਾਂ, ਸੰਗਤ ਵੀ ਸਾਡਾ ਧਿਆਨ ਰੱਖੇ ਨਾ ਜੀ, ਵੀ ਭਰਪੂਰ ਉਹਨਾਂ ਨੂੰ ਚਾਹੀਦਾ ਵੱਧ ਤੋਂ ਵੱਧ ਰਾਗੀ ਸਿੰਘਾਂ ਨੂੰ ਮਾਣ ਸਨਮਾਨ ਦੇਣਾ, ਵੱਧ ਤੋਂ ਵੱਧ ਭੇਟਾ ਦੇਣਾ, ਸਤਿਕਾਰ ਕਰਨਾ।
ਹਾਂਜੀ।
ਸਭ ਤੋਂ ਵੱਡੀ ਗੱਲ ਹੈ ਵੀ ਸਤਿਕਾਰ ਕਰਨਾ।
ਬਿਲਕੁਲ ਜੀ, ਬਿਲਕੁਲ। ਫੇਰ ਹੀ ਗਾਂਹ ਉਹ ਖੁਸ਼ ਰਹੇ, ਅੰਦਰੋਂ ਖੁਸ਼ ਹੋਊਗਾ ਤਾਂ ਹੀ ਗਾਂਹ ਵਧੀਆ ਕੀਰਤਨ ਕਰ ਸਕੂਗਾ ਜਾਂ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਅੱਗੇ ਜੋੜ ਸਕੂਗਾ।
ਕੀਰਤਨ ਕਰੂਗਾ ਜੀ। ਹਾਂਜੀ
ਇਹ ਸਿੱਖ ਸੰਗਤ ਨੂੰ ਇਹ ਗੱਲ ਸੋਚਣੀਆਂ ਪੈਣਗੀਆਂ ਇਹ ਗੱਲਾਂ।
ਹਾਂਜੀ ਹਾਂਜੀ
ਤੇ ਇੱਕ ਤੁਸੀਂ ਇਹ ਦੱਸੋ, ਤੁਸੀਂ ਸਿਖਾਉਂਦੇ ਹੋ, ਕੀਰਤਨ ਵੀ ਸਿਖਾਉਂਦੇ ਹੋ ਮੈਂ ਸੁਣਿਆ ਵਾ, ਉਹਦੇ ਵਿੱਚ ਤੁਸੀਂ ਕੋਈ ਅਕੈਡਮੀ ਵਗੈਰਾ ਖੋਲ੍ਹੀ ਹੋਈ ਆ ਜਾਂ ਤੁਸੀਂ ਵੈਸੇ ਹੀ ਘਰਾਂ ਦੇ ਵਿੱਚ ਜਾ ਕੇ ਸਿਖਾ ਰਹੇ ਹੋ?
ਹਾਂਜੀ ਹਾਂਜੀ। ਨਹੀਂ ਜੀ, ਮੇਰੀ ਤਕਰੀਬਨ ਵੀਹ ਸਾਲ ਤੋਂ ਅਕੈਡਮੀ ਚੱਲ ਰਹੀ ਜੀ, ਵੀਹ ਪੱਚੀ ਸਾਲ ਤੋਂ। ਤੇ ਤਕਰੀਬਨ ਤੀਹ ਸਾਲ ਦਾ ਪਹਿਲਾਂ ਮੈਂ ਕੀਰਤਨ ਦਸ ਸਾਲ ਆਪ ਸਿੱਖਿਆ ਜੀ, ਤੇ ਵੀਹ ਪੱਚੀ ਸਾਲ ਤੋਂ ਮੇਰੀ ਅਕੈਡਮੀ ਚੱਲ ਰਹੀ ਜੀ ਦਾਸ ਦੇ ਨਾਮ ਤੇ, ਹੀਰਾ ਸੰਗੀਤ ਅਕੈਡਮੀ, ਜੋ ਕਿ ਰਜਿਸਟਰਡ ਹੈ ਜੀ, ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਜੀ।
ਠੀਕ ਹੈ।
ਤੇ ਜਿਹੜੇ ਰਾਗੀ ਸਿੰਘਾਂ ਨੂੰ ਸਿਖਾਈਦਾ ਜੀ, ਬਾਅਦ 'ਚ ਉਹਨਾਂ ਨੂੰ ਸਰਟੀਫਿਕੇਟ ਵੀ ਇਸ਼ੂ ਕਰੀਦਾ, ਕਿਉਂਕਿ ਜਿਨ੍ਹਾਂ ਨੇ ਫੋਰਨ ਵਗੈਰਾ ਜਾਣਾ ਹੁੰਦਾ ਜੀ ਤੇ ਉੱਥੇ ਅੰਬੈਸੀ 'ਚ ਉਹਨਾਂ ਨੂੰ ਜ਼ਰੂਰ ਚਾਹੀਦਾ ਹੁੰਦਾ ਸਰਟੀਫਿਕੇਟ।
ਹਾਂਜੀ।
ਮੰਗਦੇ ਨੇ ਵੀ ਤੁਸੀਂ ਰਾਗ ਵਿੱਦਿਆ ਕਿੱਥੋਂ ਲਈ, ਕੀਰਤਨ ਕਿੱਥੋਂ ਸਿੱਖਿਆ।
ਹੂੰ।
ਤੇ ਦਾਸ ਨੇ ਰਜਿਸਟਰਡ ਕਰਵਾਈ ਹੋਈ ਹੈ ਜੀ। ਬਾਕੀ ਮੈਂ ਮੇਰਾ ਜਿਹੜਾ ਮੇਨ ਦਫ਼ਤਰ ਹੈ ਉਹ ਜਗਰਾਉਂ ਆਪਣਾ ਗੁਰਦੁਆਰਾ ਮਸਤਗੜ੍ਹ ਹੈ ਜੀ, ਤੇ ਉੱਥੇ ਮੈਂ ਆਪ ਜੀ ਨੂੰ ਮਿਲ ਸਕਦਾ ਜੀ।
ਹਾਂਜੀ।
ਬਾਕੀ ਤੁਸੀਂ ਮੈਨੂੰ ਮਿਲਣਾ ਹੋਵੇ ਤਾਂ ਮੇਰੇ ਫੋਨ 'ਤੇ ਕੰਟੈਕਟ ਕਰਕੇ ਇੱਕ ਘੰਟਾ ਪਹਿਲਾਂ, ਦੋ ਘੰਟੇ ਪਹਿਲਾਂ, ਕਿਉਂਕਿ ਦਾਸ ਰਾਗੀ ਸਿੰਘ ਦਾ ਬਾਹਰ ਸਮਾਗਮਾਂ 'ਤੇ ਵੀ ਜਾਂਦਾ ਜੀ, ਮੈਂ ਦੂਰ ਨੇੜੇ ਬੜੀ ਦੂਰ ਤੱਕ ਚਲੇ ਜਾਈਦਾ ਜੀ।
ਠੀਕ ਹੈ। ਹਾਂਜੀ।
ਔਰ ਉਸ ਤੋਂ ਬਾਅਦ ਕਈ ਵਾਰ ਜਿਹੜੀਆਂ ਕਲਾਸਾਂ ਲਾਉਣ ਜਾਂਦਾ ਜੀ, ਘਰਾਂ 'ਚ ਵੀ ਜਾਂਦਾ ਮੈਂ, ਜੇ ਕੋਈ ਘਰ ਕਹਿੰਦਾ ਜੀ, ਕਈ ਵਾਰ ਕੋਈ ਬੱਚੇ ਬਾਹਰ, ਅੱਜ ਬੱਚਿਆਂ ਨੂੰ ਕੋਈ ਜਵਾਨ ਨੂੰ ਬੱਚਿਆਂ ਨੂੰ ਬਾਹਰ ਨਹੀਂ ਭੇਜਦੇ, ਭਾਈ ਸਾਹਿਬ ਘਰੇ ਆ ਕੇ ਕੀਰਤਨ ਸਿਖਾ ਦਿਓ।
ਹਾਂਜੀ। ਹਾਂਜੀ।
ਦੇਖੋ ਜੀ, ਸੇਵਾ ਤਾਂ ਲੈਣਾ ਮੈਂ, ਹਾਂਜੀ ਸੇਵਾ ਲਈਦੀ ਹੈ ਜੀ, ਤੇ ਉਹ ਬੱਚਿਆਂ ਨੂੰ ਘਰੇ ਜਾ ਕੇ ਕੀਰਤਨ ਸਿਖਾਉਣ ਮਿਹਨਤ ਕਰਾਈ।
ਹਾਂਜੀ। ਚਲੋ ਉਹ ਤਾਂ ਬਣਦੀ ਵੀ ਆ, ਤੁਸੀਂ ਜਾਣਾ ਵਾ, ਤੁਸੀਂ ਆਪਣਾ ਕੋਈ ਵਹੀਕਲ ਲੈ ਕੇ ਜਾਓਗੇ, ਪੈਟਰੋਲ ਲੱਗਣਾ ਨਾ, ਉਹ ਤਾਂ ਜਾਇਜ਼ ਵੀ ਹੈ।
ਹਾਂਜੀ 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 ਹਾਂਜੀ, ਤੇ ਉਹ ਫਿਰ ਮੈਂ ਘਰੇ ਜਾ ਕੇ ਵੀ ਸਿਖਾ ਦਿੰਦਾ ਜੀ।
ਹਾਂਜੀ।
ਤੇ ਬਾਕੀ ਮੇਰਾ ਜਿਹੜਾ ਪੱਕਾ ਟਾਈਮ ਹੈ ਉਹ ਤਿੰਨ ਤੋਂ ਚਾਰ ਹੈ ਸ਼ਾਮ ਦਾ ਜੀ, ਤੇ ਮਾਰਨਿੰਗ ਟਾਈਮ ਹੈ ਜਿਹੜਾ ਦਸ ਤੋਂ ਬਾਰਾਂ, ਦਸ ਤੋਂ ਗਿਆਰਾਂ ਜੀ।
ਹੂੰ। ਠੀਕ ਹੈ।
ਤੇ ਜਿਸ ਦਿਨ ਮੇਰਾ ਸਮਾਗਮ ਹੁੰਦਾ ਜੀ, ਉਸ ਦਿਨ ਮੈਂ ਕੈਂਸਲ ਕਰ ਦਿੰਦਾ ਜੀ ਕਲਾਸ, ਫੋਨ 'ਤੇ ਦੱਸ ਦਾ ਮੈਸੇਜ ਪਾ ਦਿੰਦੇ ਮੋਬਾਈਲ 'ਚ।
ਹਾਂਜੀ। ਹਾਂਜੀ।
ਉਸ ਦਿਨ ਫਿਰ ਬੱਚਿਆਂ ਨੂੰ ਕਹਿੰਦੇ ਵੀ ਅੱਜ ਬੇਟੇ ਰੁਕ ਜਾਓ, ਜਦੋਂ ਨਿਊਟਰਲ ਫਿਰ ਸੱਦ ਲਈਦਾ। ਫੋਨ ਦਾ ਸਮਾਂ ਤੁਹਾਨੂੰ ਪਤਾ ਹੀ ਹੈ।
ਠੀਕ ਹੈ। ਤੁਸੀਂ ਬੱਚਿਆਂ ਨੂੰ ਇਹ ਜਿਹੜੀ ਵਿੱਦਿਆ ਦਿੰਦੇ ਹੋ, ਤੁਸੀਂ ਇਹ ਕਿਹੜੇ ਕਿਹੜੇ ਰਾਗ ਸਿਖਾਉਂਦੇ ਹੋ ਆਪਣਾ, ਜਾਂ ਕਿਹੜੇ ਕਿਹੜੇ ਸਾਜ਼ ਆ ਤੁਹਾਡੇ ਕੋਲ ਜਿਨ੍ਹਾਂ ਨਾਲ ਤੁਸੀਂ ਉਹਨਾਂ ਨੂੰ ਇਹ ਸਿੱਖਿਆ ਦਿੰਦੇ ਹੋ?
ਹਾਂਜੀ ਵੀਰ ਜੀ।
ਇਕੱਤੀ ਰਾਗ ਨੇ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਹਾਂਜੀ।
ਹਾਂਜੀ, ਤੇ ਰਾਗਾਂ ਦੇ ਆਧਾਰ ਤੇ ਜਿੰਨੀ ਕੁ ਮਹਾਰਾਜ ਨੇ ਸਾਡੀ ਝੋਲੀ 'ਚ ਦਾਤ ਪਾਈ ਹੈ, ਉਨੇ ਕੁ ਰਾਗ ਦਸ ਦਸ ਪੰਦਰਾਂ ਰਾਗ ਦਸ ਦੇ ਕੱਢੇ ਹੋਏ ਨੇ ਜੀ।
ਹਾਂਜੀ। ਠੀਕ ਹੈ।
ਰਾਗਾਂ 'ਚ ਵੀ ਸਿਖਾ ਦਈਦਾ ਜੀ।
ਹਾਂਜੀ।
ਤੇ ਬਾਕੀ ਸਾਜ਼ ਆ ਜਿਹੜੇ ਅੱਜ ਕੱਲ੍ਹ ਕੀਰਤਨ ਵੈਸੇ ਹੁਣ ਪਹਿਲਾਂ ਹਾਰਮੋਨੀਅਮ ਤਬਲੇ ਨਾਲ ਚੱਲਦਾ ਸੀ, ਹੁਣ ਬਹੁਤ ਸੰਪਰਦਾਵਾਂ ਨੇ ਇਹ ਸ਼ੁਰੂ ਕਰਤਾ ਕਿ ਆਪਾਂ ਤੰਤੀ ਸਾਜ਼ ਸਿਖਾਈਏ।
ਹਾਂਜੀ।
ਤੋ ਤੰਤੀ ਸਾਜ਼ ਇੱਕ, ਹਾਂਜੀ, ਪਰ ਮੈਂ ਆਪਦੇ ਨਾਲ ਜੀ ਇੱਕ ਦੋ ਐਸੇ ਹੋਰ ਉਸਤਾਦ ਵੀ ਜੋੜੇ ਹੋਏ ਨੇ।
ਦਰਬਾਰ ਸਾਹਿਬ ਵਿੱਚ ਵੀ ਹੁਣ ਤੰਤੀ ਸਾਜ਼ਾਂ ਨਾਲ। ਹਾਂਜੀ।
ਹਾਂਜੀ, ਇੱਕ ਲੇਡੀਜ਼ ਵੀ ਜੋੜੇ ਹੋਏ ਨੇ ਜਿਹੜੇ ਕਿ ਬੱਚਿਆਂ ਨੂੰ ਕੀਰਤਨ ਸਿਖਾਉਂਦੇ, ਮੈਂ ਅਗਾਂਹ ਟੀਚਰ ਰੱਖੇ ਹੋਏ ਨੇ ਜੀ।
ਹਾਂਜੀ।
ਤੇ ਜਾਂ ਕੋਈ ਢੱਡ ਵਿੱਦਿਆ ਸਿੱਖਣ ਰਾਗੀ ਢਾਡੀ ਸਿੰਘ ਜਿਹੜੀ ਵਿੱਦਿਆ ਸਿੱਖਦੇ ਆ ਜੀ, ਉਹਨਾਂ ਵਾਸਤੇ ਵੀ ਮੇਰੇ ਕੋਲ ਟੀਚਰ ਹੈਗਾ ਜੀ, ਨਾਲ ਟੀਚਰ ਹੋਰ ਵੀ ਜੋੜੇ ਹੋਏ ਆ ਜੀ ਮੇਰੇ।
ਹਾਂਜੀ। ਹਾਂਜੀ। ਜੀ ਜੀ।
ਹਾਂਜੀ, ਤੇ ਉਹ ਬਾਕੀ ਤਬਲੇ ਬਾਜੇ ਤੇ ਮੈਂ ਆਪ ਸਿਖਾਉਣਾ ਜੀ।
ਠੀਕ ਹੈ।
ਢੋਲਕੀ ਵੀ ਕਈ ਹੁਣ ਕਹਿੰਦੇ ਵੀ ਅਸੀਂ ਖੁੱਲ੍ਹੀ ਧਾਰਨਾ ਨਾਲ ਸਿੱਖਦਾ।
ਨਾਲ ਧਾਰਨਾ ਨਾਲ ਕੀਰਤਨ ਕਰਦੇ, ਢੋਲਕੀ ਵਾਜੇ ਨਾਲ ਕੀਰਤਨ ਕਰਦੇ ਆ, ਉਹਦੇ ਵਿੱਚ ਕਈ ਹੁਣ ਕਹਿ ਦਿੰਦੇ ਆ ਵੀ ਇਹ ਕੱਚੀ ਗੁਰਬਾਣੀ ਆ, ਵੀ ਇਸ ਤਰ੍ਹਾਂ ਨਹੀਂ।
ਹਾਂਜੀ,
ਕੀ ਤੁਸੀਂ ਇਹਨੂੰ ਕਿਵੇਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਬੇਨਤੀ ਇਹ ਕਰਦਾ ਵੀ ਮੈਂ ਚੱਲਦਾ ਸੱਚਖੰਡ ਸ੍ਰੀ ਦਰਬਾਰ ਸਾਹਿਬ, ਭਾਈ ਨਿਰਮਲ ਸਿੰਘ ਜੀ ਖਾਲਸਾ, ਹਾਂਜੀ, ਜਾਂ ਜਿਹੜਾ ਉੱਥੋਂ ਦੇ ਪੁਰਾਤਨ ਰਾਗੀ ਨੇ ਭਾਈ ਬਖਸ਼ੀਸ਼ ਸਿੰਘ ਜੀ ਦਾਸ, ਉਹਨਾਂ ਦੀਆਂ ਕੰਪੋਜੀਸ਼ਨਾਂ ਵੀ ਪੜ੍ਹਦਾ, ਦਵਿੰਦਰ ਸਿੰਘ ਜੀ ਸੋਢੀ ਜੀ ਉਹਨਾਂ ਦੀ ਕੰਪੋਜੀਸ਼ਨਾਂ ਵੀ ਪੜ੍ਹਦਾ ਸਟੇਜਾਂ 'ਤੇ, ਬੜਾ ਪਿਆਰ ਆ ਦਾਸ ਦਾ ਉਹਨਾਂ ਨਾਲ।
ਹਾਂਜੀ। ਹਮ,
ਤੇ ਪਹਿਲੀ ਗੱਲ ਤਾਂ ਮੈਂ ਕਹਿੰਦਾ ਵੀ ਰਾਗਾਂ ਦੇ ਆਧਾਰ 'ਤੇ ਸਿੱਖੋ।
ਹਾਂਜੀ।
ਹੁਣ ਤੁਸੀਂ ਗੱਲ ਕੀਤੀ ਹੈ ਵੀ ਚਿਮਟਿਆਂ ਜਾਂ ਢੋਲਕੀ ਨਾਲ ਜਿਹੜੇ ਕਰਦੇ, ਦੇਖੋ ਜੀ ਮੈਂ ਨਹੀਂ ਕਿਸੇ ਨੂੰ ਮਾੜਾ ਕਹਿੰਦਾ, ਕਿਉਂਕਿ ਦੇਖੋ ਉਹ ਅਕਸਰ ਜੋੜ ਤਾਂ ਪਰਮਾਤਮਾ ਨਾਲ ਰਹੇ ਨੇ ਜੀ, ਵਿਧੀ ਹੈ ਇੱਕ, ਇੱਕ ਵਿਧੀ ਹੈ ਉਹਨਾਂ ਦੀ ਜੋੜਨ ਦੀ।
ਧਾਰਨਾ, ਹਾਂ। ਹੂੰ। ਹਾਂਜੀ। ਜੀ ਜੀ। ਹੂੰ।
ਹਾਂਜੀ, ਤੇ ਮੈਂ ਤਾਂ ਕਹਿੰਦਾ ਜੀ ਠੀਕ ਕਰ ਰਹੇ ਨੇ ਉਹ। ਤੇ ਦਾਸ ਵੀ ਇੱਕ ਦੋ ਬੱਚੇ ਮੇਰੇ ਕੋਲ ਆਏ ਨੇ, ਕਹਿੰਦੇ ਅਸੀਂ ਖੁੱਲ੍ਹੀ ਧਾਰਨਾ ਦਾ ਸਿੱਖਣਾ ਸੀ।
ਜਿਵੇਂ ਹੁਣ ਨਾਨਕਸਰ ਦੇ ਵਿੱਚ ਵੀ ਖੁੱਲ੍ਹੀ ਧਾਰਨਾ ਨਾਲ ਕੀਰਤਨ ਹੁੰਦਾ ਵਾ, ਤੇ ਇਹ ਬਾਬਾ ਜੀ ਦੇ ਵਚਨ ਆ ਵੀ ਸਰਲ ਸਮਝ ਆ ਜਾਂਦਾ ਸਾਰੇ ਲੋਕਾਂ ਨੂੰ ਗੁਰਬਾਣੀ।
ਹਾਂਜੀ ਹਾਂਜੀ
ਜਿਹੜੇ ਆਪਾਂ ਅਰਥਾਂ ਦੇ ਵਿੱਚ ਜਿਹੜਾ ਬੰਦਾ ਜ਼ਿਆਦਾ ਪੜ੍ਹਿਆ ਲਿਖਿਆ ਹੋਊਗਾ ਗੁਰਬਾਣੀ ਦੇ ਅਰਥ ਉਹ ਸਮਝ ਸਕਦਾ, ਜਾਂ ਜਿਹਨੇ ਮਤਲਬ ਗੁਰਬਾਣੀ ਦਾ ਅਭਿਆਸ ਕੀਤਾ ਹੋਊਗਾ।
ਹਾਂਜੀ
ਆਮ ਬੰਦੇ ਨੂੰ ਗੁਰਬਾਣੀ ਸਮਝ ਨਹੀਂ ਆਉਂਦੀ ਜਲਦੀ।
ਹਾਂਜੀ ਹਾਂਜੀ
ਇਸ ਕਰਕੇ ਬਾਬਾ ਜੀ ਨੇ ਸ਼ੁਰੂਆਤ ਹੀ ਇੱਥੋਂ ਕੀਤੀ ਸੀਗੀ ਵੀ ਧਾਰਨਾ ਕੀਰਤਨ ਨਾਨਕਸਰ ਦੇ ਵਿੱਚ ਸ਼ੁਰੂ ਕੀਤਾ ਸੀਗਾ।
ਹਾਂਜੀ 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 ਹਾਂਜੀ
ਤੁਸੀਂ ਤਾਂ ਅਹ, ਸੰਤ ਅਹ, ਆਪਣਾ ਬਾਬਾ ਕੇਹਰ ਸਿੰਘ ਜੀ ਦੇ ਵੀ ਨਾਲ ਰਹੇ ਹੋ।
ਹਾਂਜੀ, ਮੈਂ ਬਚਪਨ 'ਚ ਥੋੜ੍ਹਾ ਜਿਹਾ ਸਮਾਂ ਰਿਹਾ ਜੀ।
ਹਾਂ ਹਾਂਜੀ। ਹਾਂਜੀ।
ਸੰਤ ਬਾਬਾ ਕੇਹਰ ਸਿੰਘ ਜੀ ਨਾਨਕਸਰ ਦੇ ਉਸਤਾਦ ਜੀ ਕਹਿੰਦੇ ਸੀ ਉਹਨਾਂ ਸਾਰੇ, ਪਤਾ ਹੀ ਨਹੀਂ ਵੀ ਗਿਣਤੀ ਕੋਈ ਨਹੀਂ ਜੀ ਉਹਨਾਂ ਨੇ ਕਿੰਨੇ ਵਿਦਿਆਰਥੀ ਸਿਖਾਏ ਨੇ, ਔਰ ਉਹਨਾਂ ਦੇ ਸਮੇਂ 'ਚ ਬਹੁਤ ਜ਼ਿਆਦਾ ਵਿਦਿਆਰਥੀ ਹੁੰਦੇ ਸੀ ਜੀ ਸਿੱਖਣ ਵਾਲੇ।
ਹਾਂਜੀ। ਠੀਕ ਹੈ। ਹੂੰ।
ਬਵੰਜਾ ਸਾਲ ਉਹਨਾਂ ਨੇ ਨਾਨਕਸਰ ਦੀ ਧਰਤੀ 'ਤੇ ਰੈਗੂਲਰ ਕੀਰਤਨ ਕੀਤਾ ਜੀ, ਲਗਾਤਾਰ ਬੇਅੰਤ ਵਿਦਿਆਰਥੀ ਸਿਖਾਏ ਜੀ।
ਠੀਕ ਹੈ। ਹਾਂਜੀ।
ਤੇ ਉਹਨਾਂ ਦੇ ਵੀ ਸਿਖਾਏ ਹੋਏ ਵਿਦਿਆਰਥੀ ਦੇਸ਼ਾਂ ਪ੍ਰਦੇਸ਼ਾਂ 'ਚ ਇਸ ਵੇਲੇ ਬੈਠੇ ਹੋਣੇ ਆ ਜੀ, ਤੇ ਸੁਣ ਵੀ ਰਹੇ ਹੋਣੇ ਆ।
ਹਾਂਜੀ।
ਸੋ ਕਹਿਣ ਦਾ ਭਾਵ ਹੈ ਵੀ ਉਹਨਾਂ ਨੇ ਬਾਬਾ ਜੀ ਨੇ ਉਹਨੂੰ ਕਿਹਾ ਵੀ ਖੁੱਲ੍ਹੀ ਧਾਰਨਾ ਨਾਲ ਕੀਰਤਨ, ਆਪਾਂ ਨਿਰੰਕਾਰ ਦੇ ਨਾਲ ਜੁੜਨਾ, ਉਹ ਵੀ ਇੱਕ ਵਿਧੀ ਹੈ ਜੀ।
ਹਾਂਜੀ ਹਾਂਜੀ। ਬਿਲਕੁਲ।
ਮੈਂ ਤਾਂ ਕਹਿੰਦਾ ਨਹੀਂ ਜੀ ਵੀ ਗਲਤ ਹੈ, ਮੈਂ ਤਾਂ ਕਹਿੰਦਾ ਦੇਖੋ ਆਪਾਂ ਧਾਰਨਾ ਪੜ੍ਹਦੇ ਹਾਂ ਨਾਨਕਸਰ ਦੀਆਂ, ਕਿੰਨਾ ਆਨੰਦ ਆਉਂਦਾ ਜੀ।
ਹੂੰ ਹੂੰ
ਇਹ ਸਾਰੇ ਸੰਤ ਮਹਾਂਪੁਰਸ਼ ਸਤਿਕਾਰਯੋਗ ਨੇ। ਤੇ ਇੱਕ ਬੇਨਤੀ ਇਹ ਵੀ ਕਰਦਾ, ਮੇਰੇ ਸਾਰੇ ਨਾਨਕਸਰ ਦੇ ਜਿੰਨੇ ਵੀ ਮਹਾਂਪੁਰਸ਼ ਨੇ, ਬਾਬਾ ਕੁੰਦਨ ਸਿੰਘ ਜੀ, ਬਾਬਾ ਕਾਲਾ ਸਿੰਘ ਜੀ, ਜਾਂ ਬਾਬਾ ਨਰਾਇਣ ਸਿੰਘ ਜੀ, ਜਿਹੜੀਆਂ ਸੰਪਰਦਾ ਨੇ, ਬਾਬਾ ਲੱਖਾ ਜੀ, ਬਾਬਾ ਸਾਧੂ ਸਿੰਘ ਜੀ, ਮੇਰਾ ਸਾਰੀ ਸੰਪਰਦਾਵਾਂ ਨਾਲ ਪਿਆਰ ਹੈ ਤੇ ਸਾਰੇ ਹੀ ਮੇਰਾ ਸਤਿਕਾਰ ਕਰਦੇ ਨੇ।
ਹਾਂਜੀ।
ਔਰ ਸਾਰੇ ਮੈਨੂੰ ਕਹਿੰਦੇ ਭਾਈ ਸਾਹਿਬ ਆ ਕੇ ਹੁਣ ਵੀ ਸਿਖਾਇਆ ਕਰੋ, ਤੇ ਮੈਂ ਸਿਖਾਉਣਾ ਜੀ।
ਇੱਕ ਬਾਬਾ ਮੈਂਗਲ ਸਿੰਘ ਜੀ ਦੀ ਬਰਸੀ ਤੇ ਵੀ ਤੁਸੀਂ ਹਾਜ਼ਰੀ ਭਰਦੇ ਹੁੰਦੇ ਆ।
ਹਾਂਜੀ ਹਾਂਜੀ, ਬਾਬਾ ਮੈਂਗਲ ਸਿੰਘ ਜੀ, ਬਾਬਾ ਰਵਿੰਦਰ ਸਿੰਘ ਦਾ ਦਾਸ ਨਾਲ ਬਹੁਤ ਪਿਆਰ ਹੈ ਜੀ।
ਹੂੰ।
ਬਾਬਾ ਮੈਂਗਲ ਸਿੰਘ ਦੀ ਵੀ ਦਾਸ ਨੇ ਸੰਗਤ ਕੀਤੀ ਹੋਈ ਹੈ ਜੀ। ਤੇ ਪਹਿਲਾਂ ਤਾਂ ਮੈਂ ਪਾਠ ਹੀ ਕਰਦਾ, ਬਾਬਾ ਮੈਂਗਲ ਸਿੰਘ ਉਹਨਾਂ ਨੇ ਮੈਨੂੰ ਕਿਹਾ ਵੀ ਭਾਈ ਸਾਹਿਬ ਜੀ ਕੀਰਤਨ ਥੋੜ੍ਹਾ ਜਿਹਾ ਕਰਿਆ ਕਰੋ, ਪਰ ਉਹ ਤੋਂ ਬਾਅਦ ਝੋਲੀਆਂ ਭਰ ਗਈਆਂ ਜੀ। ਬੇਅੰਤ ਕੀਰਤਨ ਦੇਸ਼ਾਂ ਪ੍ਰਦੇਸ਼ਾਂ 'ਚ ਵੀ ਦਾਸ ਇੱਕ ਦੋ ਕੰਟਰੀਆਂ 'ਚ ਜਾ ਕੇ ਆਇਆ ਜੀ। ਮੈਂ ਇੰਗਲੈਂਡ ਗਿਆ ਹੋਇਆ ਜੀ ਬਾਹਰ, ਮੈਂ ਕੀਰਤਨ ਦੀ ਸੇਵਾ ਵਾਸਤੇ ਕਰਨ ਵਾਸਤੇ ਗਿਆ ਹੋਇਆ ਜੀ।
ਠੀਕ ਹੈ, ਠੀਕ ਹੈ। ਬਾਬਾ ਜੀ, ਇੱਕ ਇਹ ਦੱਸੋ, ਤੁਸੀਂ ਅਕੈਡਮੀ ਖੋਲ੍ਹੀ, ਤੁਹਾਡੇ ਕੋਲ ਬੱਚੇ ਸਿੱਖਣ ਆਉਂਦੇ ਆ ਨਾ, ਤੁਸੀਂ ਦੱਸਿਆ ਵੀ ਤੁਸੀਂ ਘਰ ਜਾ ਕੇ ਵੀ ਸਿਖਾਉਂਦੇ ਹੋ, ਤੁਹਾਡੀ ਜਿਹੜੀ ਅਕੈਡਮੀ ਆ ਉਹ ਰਜਿਸਟਰਡ ਵੀ ਆ ਹਨਾ, ਤੁਸੀਂ ਸਰਟੀਫਿਕੇਟ ਵੀ ਦਿੰਦੇ ਹੋ, ਇਹ ਤਾਂ ਬਹੁਤ ਵਧੀਆ ਗੱਲ ਆ।
ਹਾਂ ਹਾਂਜੀ ਸਰ, ਹਾਂਜੀ ਹਾਂਜੀ
ਜੇ ਕੋਈ ਕੋਈ ਬੱਚਾ ਬਹੁਤ ਗਰੀਬ ਆ, ਉਹ ਨਹੀਂ ਸੇਵਾ ਦੇ ਸਕਦਾ, ਉਹਦੇ ਲਈ ਤੁਸੀਂ ਕੋਈ ਸੇਵਾ ਨਿਭਾਉਂਦੇ ਹੋ?
ਹਾਂਜੀ, ਮੈਂ ਇਸੇ ਕਰਕੇ ਵੀਡੀਓ ਪਾਈ ਹੈ ਜੀ।
ਅੱਛਾ ਜੀ,
ਤੁਹਾਡਾ ਵੀ ਭਾਈ ਸਤਿਨਾਮ ਸਿੰਘ ਜੀ ਬਹੁਤ ਬਹੁਤ ਧੰਨਵਾਦ, ਸਾਡਾ ਸਹਿਯੋਗ ਦਿੱਤਾ ਤੁਹਾਡੇ, ਤੁਸੀਂ ਵੀ ਚੈਨਲ ਰਾਹੀਂ ਜਿਹੜੀ ਸੇਵਾ ਕਰ ਰਹੇ ਹੋ। ਇਹ ਵੀਡੀਓ ਪਾਈ ਹੋਈ ਇਸੇ ਕਰਕੇ ਹੈ ਜੀ, ਪਹਿਲਾਂ ਵੀ ਇੱਕ ਦੋ ਚੈਨਲਾਂ ਤੇ ਪਾਈ ਹੈ ਤੇ ਹੁਣ ਆਪ ਜੀ ਨਾਲ ਵੀ ਬੜੇ ਲੰਮੇ ਦਾ ਪਿਆਰ ਆ ਆਪ ਨਾਲ ਵੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਠੀਕ ਹੈ ਜੀ।
ਤੇ ਇਹ ਮੈਂ ਇਸੇ ਕਰਕੇ ਪਾਈ, ਜਿਹੜੇ ਲੋੜਵੰਦ ਬੱਚੇ ਨੇ ਜੀ, ਹਾਂਜੀ, ਉਹਨਾਂ ਨੂੰ ਮੈਂ ਪ੍ਰਣ ਕਰਦਾ ਜੀ, ਮੈਂ ਫ੍ਰੀ ਸਿਖਾਵਾਂਗਾ, ਬਿਲਕੁਲ ਫ੍ਰੀ ਸਿਖਾਵਾਂਗਾ ਜੀ।
ਜੀ
ਤੇ ਲੋੜਵੰਦ ਬੱਚੇ ਤੇ ਬਾਕੀ ਜਿਹੜੇ ਕਈ ਵਾਰ ਕਈ ਵਾਰ ਮਾਤਾ ਪਿਤਾ ਨਹੀਂ ਹੁੰਦਾ, ਉਹਨਾਂ ਨੂੰ ਮੇਰੇ ਵੱਲੋਂ ਜੀ ਆਇਆਂ ਜੀ, ਜਦੋਂ ਮੇਰੇ ਕੋਲ ਮਰਜ਼ੀ ਆਉਣ ਕੀਰਤਨ ਸਿੱਖਣ।
ਠੀਕ ਹੈ। ਹਾਂਜੀ ਹਾਂਜੀ
ਪਰ ਉਹਦੇ 'ਚ ਅਸੀਂ ਇੱਕ ਸ਼ਰਤ ਰੱਖੀ ਹੈ ਜੀ।
ਹਾਂਜੀ
ਸ਼ਰਤ ਇਹ ਰੱਖੀ ਹੈ ਵੀ ਬੱਚਿਆਂ ਨੂੰ ਸਾਡੇ ਕੋਲ ਆਉਣਾ ਪੈਣਾ, ਮੈਂ ਨਹੀਂ ਉਹਨਾਂ ਕੋਲ ਚੱਲ ਕੇ, ਕੁਛ ਨਾ ਕੁਛ ਤਾਂ ਉਹਨਾਂ ਨੂੰ ਘਾਲਣਾ ਘਾਲਣੀ ਪੈਣੀ ਹੈ ਜੀ।
ਹਾਂਜੀ। ਨਹੀਂ ਉਹ ਬਿਲਕੁਲ ਬਿਲਕੁਲ, ਨਾਲੇ ਉਹ ਤਾਂ ਹੈ ਹੀ ਹੈ ਜੀ। ਦੇਖੋ ਹੁਣ ਹਰ ਇੱਕ ਇੱਕ ਬੱਚੇ ਕੋਲ ਜਾਣਾ ਤਾਂ ਮੁਸ਼ਕਿਲ ਗੱਲ ਆ ਨਾ।
ਕਈ ਵਾਰ ਸਾਨੂੰ ਕਹੇ ਤੁਸੀਂ ਕਹਿੰਦੇ,
ਹੁਣ ਆਪਾਂ ਤੁਹਾਡੇ ਅਕੈਡਮੀ ਦੇ ਵਿੱਚ ਆਉਣਗੇ ਬੱਚੇ ਤੇ ਹੋਰ ਵੀ ਬੱਚੇ ਸਿੱਖਦੇ, ਪੇਡ ਬੱਚੇ ਵੀ ਸਿੱਖਦੇ ਹੋਣਗੇ, ਚਲੋ ਤੁਹਾਡੇ ਨਾਲ ਉਹਨਾਂ ਦੀ ਵੀ ਸੇਵਾ ਹੋ ਜੂਗੀ, ਇਹ ਤਾਂ ਬਣਦੀ ਗੱਲ ਆ।
ਹਾਂਜੀ, ਕਈ ਵਾਰ ਮੈਨੂੰ ਫੋਨ ਆਏ ਆ ਜੀ, ਹਾਂਜੀ, ਇੱਕ ਵਾਰ ਮੈਂ ਇਸ ਤਰ੍ਹਾਂ ਹੀ ਪਾਤਾ ਜੀ ਤੇ ਉਹ ਮੈਨੂੰ ਕਹਿੰਦਾ ਜੀ ਤੁਸੀਂ ਆ ਕੇ ਸਾਨੂੰ ਸਿਖਾ ਦਿਓ ਸਾਡੇ ਪਿੰਡ।
ਅੱਛਾ ਜੀ।
ਮੈਂ ਕਿਹਾ ਨਹੀਂ, ਹੁਣ ਤੁਹਾਨੂੰ ਮੈਂ ਫ੍ਰੀ ਕਰਤਾ ਤੇ ਕੁਛ ਤਪੱਸਿਆ ਤਾਂ ਤੁਸੀਂ ਵੀ ਕਰੋ।
ਹਾਂ। ਹਾਂਜੀ ਹਾਂਜੀ
ਔਰ ਜਿੰਨਾ ਸਮਾਂ 'ਚ ਅਸੀਂ ਸਿੱਖਿਆ ਵੀਰ ਜੀ, ਸਾਈਕਲਾਂ ਤੇ ਜਾ ਕੇ ਆਪਣੇ ਉਸਤਾਦਾਂ ਕੋਲ ਸਿੱਖਦੇ ਰਹੇ, ਬੜੀ ਮਿਹਨਤ ਕੀਤੀ ਹੈ, ਕੋਈ ਐਵੇਂ ਨਹੀਂ ਕੀਰਤਨ ਦੀ ਦਾਤ ਹੈ ਐਵੇਂ ਨਹੀਂ ਪ੍ਰਾਪਤ ਹੋਈ, ਬੜੀ ਮਿਹਨਤ ਕਰਕੇ ਮੁਸ਼ੱਕਤ ਕਰਕੇ।
ਹਾਂਜੀ। ਹਾਂ। ਠੀਕ।
ਫਿਰ ਇੱਕ ਤੁਸੀਂ ਪ੍ਰਸ਼ਨ ਕੀਤਾ ਸੀ ਮੇਰੇ ਨਾਲ ਵੀ ਚਿਮਟੇ ਢੋਲਕੀ ਵਾਲੇ ਕੀਰਤਨ ਦੀ ਬਚਨ ਕਰ ਰਹੇ ਸੀ।
ਹਾਂਜੀ
ਦੇਖੋ ਜੀ, ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ। ਅਕਸਰ ਤਾਂ ਕੋਈ ਵੀ ਮਹਾਂਪੁਰਸ਼ ਹੈ, ਕੋਈ ਵੀ ਭਾਵੇਂ ਸਤਿਕਾਰਯੋਗ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਹੋਏ ਨੇ, ਹਾਂਜੀ, ਜਾਂ ਰਾਣਾ ਸਾਹਿਬ ਦੀ ਸੰਪਰਦਾ ਹੋਈ ਹੈ, ਕੋਈ ਵੀ ਹੈ, ਅਕਸਰ ਤਾਂ ਉਹ ਰੱਬ ਨਾਲ ਜੋੜ ਰਹੇ ਆ ਜੀ।
ਹਾਂਜੀ ਹਾਂਜੀ ਹਾਂਜੀ। ਹੂੰ।
ਉਹ ਕੋਈ ਆਪਦਾ ਨਾਂ ਤਾਂ ਨਹੀਂ ਲੈ ਰਹੇ ਜੀ, ਮੈਂ ਤਾਂ ਜੀ ਉਹਨਾਂ ਦਾ ਵੀ ਸਤਿਕਾਰ ਕਰਦਾ। ਉਹ ਖੁੱਲ੍ਹੀ ਧਾਰਨਾ ਨਾਲ ਕੀਰਤਨ ਕਰਕੇ ਜੀ ਤੇ ਉਹ ਰੱਬ ਦੇ ਪਰਮੇਸ਼ਰ ਦੇ ਗੁਣ ਗਾ ਰਹੇ ਨੇ।
ਹਾਂਜੀ।
ਮੈਂ ਉਹਨਾਂ ਦਾ ਵੀ ਬਹੁਤ ਰਿਣੀ ਹਾਂ। ਮੈਂ ਤਾਂ ਕਹਿੰਦਾ ਜੀ ਉਸ ਤਰ੍ਹਾਂ ਵੀ ਕਿਸੇ ਤੇ ਦਾਸ ਨੇ ਦੋ ਚਾਰ ਧਾਰਨਾ ਵੀ ਕੱਢ ਲਈਆਂ ਨੇ ਤੇ ਮੈਂ ਧਾਰਨਾ ਵੀ ਸਿਖਾ ਕੇ ਬੱਚਿਆਂ ਨੂੰ ਰਾਜੀ, ਪਰ ਜੋੜਨਾ ਗੁਰੂ ਗ੍ਰੰਥ ਸਾਹਿਬ ਨਾਲ, ਬਾਣੀ ਉਹਨਾਂ ਦੀ ਪੜ੍ਹਨੀ ਹੈ ਤੇ ਇਹੀ ਪ੍ਰੇਰਨਾ ਦਿੰਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਇਹ ਸੀ ਸਾਡੇ ਨਾਲ ਭਾਈ ਹੀਰਾ ਸਿੰਘ ਨਿਮਾਣਾ ਜੀ। ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਜੀ ਮੇਰੀ ਇਹੀ ਬੇਨਤੀ ਹੈ, ਤਾਂ ਹੀ ਆਪ ਜੀ ਦੇ ਚੈਨਲ ਦਾ ਮੈਂ ਆਸਰਾ ਲਿਆ ਜੀ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ ਸਤਿਨਾਮ ਸਿੰਘ ਜੀ, ਜੋ ਤੁਸੀਂ ਸਮਾਂ ਦਿੱਤਾ ਤੇ ਜਾਂ ਸੰਗਤਾਂ ਤਾਈਂ ਆਪਾਂ ਵੱਧ ਤੋਂ ਵੱਧ ਮੈਸੇਜ ਪਹੁੰਚਾਉਣਾ। ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਬਾਣੀ ਨਾਲ ਜੁੜੋ, ਕੀਰਤਨ ਨਾਲ ਜੁੜੋ, ਆਪ ਵੀ ਜੁੜੋ ਤੇ ਬੱਚਿਆਂ ਨੂੰ ਵੀ ਗੁਰਬਾਣੀ ਕੀਰਤਨ ਨਾਲ ਜੋੜੋ ਜੀ, ਤਾਂ ਕਿ ਆਪਣਾ ਜਿਹੜਾ ਸਮਾਂ ਹੈ ਉਹ ਸਫਲਾ, ਹਾਂਜੀ ਸਫਲਾ ਹੋ ਸਕੇ।
ਹਾਂਜੀ। ਹੂੰ। ਹਾਂਜੀ, ਲੋੜ ਹੈ, ਸਮੇਂ ਦੀ ਲੋੜ ਹੈ। ਜਿਵੇਂ ਹੁਣ ਜ਼ਿਆਦਾਤਰ ਧਰਮ ਪਰਿਵਰਤਨ ਹੋ ਰਿਹਾ ਵਾ, ਇਹ ਇਹਨਾਂ ਕਾਰਨਾਂ ਕਰਕੇ ਹੀ ਆ ਕਿ ਆਪਾਂ ਆਪਣੇ ਛੋਟੇ ਬੱਚਿਆਂ ਨੂੰ ਪਹਿਲਾਂ ਤੋਂ ਸ਼ੁਰੂ ਤੋਂ ਹੀ ਨਹੀਂ ਸਿੱਖੀ ਨਾਲ ਜੋੜ ਰਹੇ।
ਹਾਂਜੀ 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 ਹਾਂਜੀ।
ਸਾਧ ਸੰਗਤ ਜੀ, ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਵਾਂਗੇ। ਹੁਣ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।